ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸੀਐਮ ਪੰਜਾਬ, ਉਹਨਾਂ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ, ਸਰਕਾਰ ਆ- ਤੁਹਾਡੇ ਦੁਆਰ। ਇਹ ਜਿਹੜੀ ਸਕੀਮ ਹੈ, ਲਗਭਗ ਮੈਨੂੰ ਲੱਗਦਾ ਸਾਰੇ ਹੀ ਪੰਜਾਬ ਦੇ ਪਿੰਡਾਂ 'ਚ, ਮੁਹੱਲਿਆਂ 'ਚ ਅਤੇ ਵਾਰਡਾਂ ਦੇ ਵਿੱਚ ਲੱਗੇਗੀ। ਆਉਣ ਵਾਲੇ ਤਕਰੀਬਨ ਇੱਕ ਮਹੀਨਾ ਇਹ ਮੁਹਿੰਮ ਚੱਲੇਗੀ। ਅੱਜ ਵੀ ਤਕਰੀਬਨ ਅਸੀਂ ਬਟਾਲੇ ਦੇਖ ਕੇ ਆਏ ਹਾਂ ਜੀ, ਕੈਂਪਾਂ ਵਿੱਚ ਦੌਰਾ ਕੀਤਾ ਆ। ਬਹੁਤ ਹੀ ਅ, ਲੋਕਾਂ ਵਿੱਚ ਇੱਕ ਤੇ ਦੇਖੋ ਜੀ, ਇਸ ਚੀਜ਼ ਨੂੰ ਲੈ ਕੇ ਕਿ ਫਸਟ ਟਾਈਮ ਪਹਿਲੀ ਵਾਰੀ ਹੋਇਆ ਕਿ ਜਿਹੜੇ ਘਰਾਂ ਦੇ ਬਾਹਰ ਲੋ- ਇਹ ਜਿਹੜੇ ਬਿਊਰੋਕ੍ਰੇਸੀ ਹੈ ਜਾਂ ਅਫਸਰਸ਼ਾਹੀ ਆ, ਭਾਵੇਂ ਤਹਿਸੀਲ ਦੇ ਤਹਿਸੀਲਦਾਰ ਸਾਹਿਬ ਹੋਣ, ਭਾਵੇਂ ਐਸਡੀਐਮ ਨੇ, ਅ, ਕੋਈ ਵੀ ਆ, ਉਹ ਲੋਕਾਂ ਦੇ ਕੋਲ ਜਾ ਕੇ ਕੰਮ ਕਰਵਾ ਰਹੇ ਨੇ ਤੇ ਬੜੇ ਹੀ ਲੋਕ ਖੁਸ਼ ਨੇ ਇਸ ਚੀਜ਼ ਤੋਂ ਜਿਹੜੀ ਸੀਐਮ ਸਾਹਿਬ ਨੇ ਕਿਹਾ ਸੀ। ਤੇ ਸੀਐਮ ਸਾਹਿਬ ਦਾ ਇੱਕੋ ਹੀ ਅ, ਕਹਿਣਾ ਹੈ ਕਿ ਜੇ ਅਸੀਂ ਵੋਟਾਂ ਮੰਗਣ ਤੁਹਾਡੇ ਘਰੇ ਆ ਸਕਦੇ ਆ ਤੇ ਤੁਹਾਨੂੰ ਕੰਮ ਵੀ ਤੁਹਾਡੇ ਘਰੇ ਹੀ ਦੇਵਾਂਗੇ। ਕੰਮ ਘਰੇ ਹੋਣਗੇ ਤੁਹਾਡੇ, ਤੁਹਾਨੂੰ ਵੀ ਲਾਈਨਾਂ 'ਚ ਲੱਗਣ ਦੀ ਲੋੜ ਨਹੀਂ, ਤੁਹਾਨੂੰ ਧੱਕੇ ਖਾਣ ਦੀ ਲੋੜ ਨਹੀਂ, ਅਸੀਂ ਕੰਮ ਤੁਹਾਡੇ ਘਰਾਂ 'ਚ ਕਰਾਂਗੇ। ਬਹੁਤ ਅ, ਰੁਝਾਨ ਆ ਤੇ ਮੈਂ ਕਹਿੰਦਾ ਕਿ ਬੜਾ ਵਧੀਆ ਮੈਸੇਜ ਆਏਗਾ ਕਿ ਲੋਕਾਂ ਦੀਆਂ ਜਿਹੜੇ ਤਕਰੀਬਨ ਜਨਮ ਸਰਟੀਫਿਕੇਟ ਤੋਂ ਲੈ ਕੇ, ਆਧਾਰ ਕਾਰਡ ਤੋਂ ਲੈ ਕੇ, ਅ, ਆਪਣਾ ਜਿਹੜੀਆਂ ਰਜਿਸਟਰੀਆਂ ਨੂੰ ਲੈ ਕੇ, ਕੋਈ ਵੀ ਆ, ਸਾਰਾ ਕੁਝ ਕੰਮ ਇਹਦੇ ਵਿੱਚ ਹੋ ਰਿਹਾ ਅੱਜ।
ਸਰ, ਦੂਸਰੀ ਜਿਹੜੀ ਅ, ਭਗਵੰਤ ਮਾਨ ਸਰਕਾਰ ਦਾ ਇੱਕ ਜਿਹੜਾ ਨਵਾਂ ਉਪਰਾਲਾ, ਜਿਹੜਾ ਅੱਜ ਹੀ ਉਹਨਾਂ ਨੇ ਐਲਾਨ ਕੀਤਾ ਹੈਗਾ ਕਿ NOC ਜਿਹੜੀ ਖਤਮ ਕਰਤੀ, ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਕਾਫੀ ਟਾਈਮ ਤੋਂ ਇੱਕ ਸਮੱਸਿਆ ਚੱਲੀ ਆਉਂਦੀ ਸੀ ਕਿ NOC ਨੂੰ ਲੈ ਕੇ ਬਹੁਤ ਜ਼ਿਆਦਾ ਮੁਸ਼ਕਲਾਂ ਸੀ ਤੇ ਸੀਐਮ ਸਾਹਿਬ ਨੇ ਵੀ ਪਿੱਛੇ ਅਨਾਉਂਸ ਕੀਤਾ ਸੀ ਕਿ ਜਿੱਦਾਂ ਕਈ ਵਾਰੀ ਹੁੰਦਾ ਕਿ NOC ਦੀ ਦਿੱਕਤ ਕਿੱਥੇ ਹੁੰਦੀ ਹੈ, ਅਨਆਥੋਰਾਈਜ਼ਡ ਕਲੋਨੀਆਂ ਜਿਹੜੀਆਂ, ਅਨਆਥੋਰਾਈਜ਼ਡ ਕਲੋਨੀਆਂ ਦੇ ਵਿੱਚ ਕੀ ਹੁੰਦਾ ਸੀ ਕਿ NOC ਨਹੀਂ ਸੀ ਹੁੰਦੀ, ਉਹਨਾਂ ਕਰਕੇ ਉਹ ਅੱਗੇ ਅੱਗੇ ਸੇਲ ਕਰ ਦਿੰਦੇ ਸੀ, ਜਗ੍ਹਾ ਸੇਲ ਕਰ ਦਿੰਦੇ ਸੀ। ਜਿਹੜਾ ਵੀ ਕੋਈ ਅਹ, ਮਕਾਨ ਬਣਾਉਂਦਾ ਸੀ, ਉਹਨੂੰ ਆਪਣੇ ਘਰ ਦੇ ਵਿੱਚ ਬਿਜਲੀ ਕਨੈਕਸ਼ਨ ਲੈਣ ਲੱਗਿਆ ਦਿੱਕਤ ਆਉਂਦੀ ਸੀ। ਕਿਤੇ ਨਾ ਕਿਤੇ ਸੀਐਮ ਸਾਹਿਬ ਨੇ ਕਿਹਾ ਕਿ ਉਹਨਾਂ ਨੂੰ ਇਹ ਦਿੱਕਤ ਨਹੀਂ ਹੋਣ ਦਿੱਤੀ ਜਾਏਗੀ, ਇਸ ਕਰਕੇ ਕਿ ਉਹਨਾਂ ਨੇ NOC ਖਤਮ ਕਰਤੀ ਆ ਕਿ NOC ਨਹੀਂ ਲੱਗੇਗੀ, ਕੋਈ ਵੀ ਰਜਿਸਟਰੀ ਹੋਏਗੀ ਕਿ ਇਹ ਦਿੱਕਤ ਨਹੀਂ ਹੋਣ ਦਿੱਤੀ ਜਾਏਗੀ। ਲੋ- ਮਤਲਬ ਲੋਅਰ ਕਲਾਸ ਦੇ ਲੋਕਾਂ ਨੂੰ, ਬਹੁਤ ਮਿਡਲ ਕਲਾਸ ਦੇ ਲੋਕਾਂ ਨੂੰ ਬੜੀ ਵੱਡੀ ਸਹੂਲਤ ਦਿੱਤੀ ਹੈ ਸੀਐਮ ਸਾਹਿਬ ਦਾ। ਜਿਹੜੀ ਫੀਸ, ਜਿਹੜੀ ਸਰਕਾਰ ਦੀ ਫੀਸ ਤੇ ਉਹਨਾਂ ਨੂੰ ਪੇ ਕਰਨੀ ਪਏਗੀ।
ਹਾਂਜੀ, ਉਹਦਾ ਕੋਈ ਹੋਰ ਸਰ ਕੋਈ ਹੈਗਾ ਇਹਦਾ ਅ, ਮਤਲਬ ਸਿਸਟਮ ਕੀਤਾ ਕਿ ਜਾਂ?
ਬੜੀ ਹਾਂ, ਉਹਦਾ ਹੋਰ ਹੈਗਾ, ਬਟ ਜਿਹੜੀ NOC ਦੀ ਦਿੱਕਤ ਆਉਂਦੀ ਸੀ ਕਿ NOC ਕਰਕੇ ਕਈ ਰਜਿਸਟਰੀਆਂ ਰੁਕੀਆਂ ਹੋਈਆਂ ਸੀ, ਉਹ ਰਜਿਸਟਰੀਆਂ ਹੁਣ ਹੋਣਗੀਆਂ, ਅ, ਉਹਨਾਂ ਨੂੰ ਫੀਸ ਵੀ ਪੇ ਕਰਨੀ ਪਏਗੀ, ਸਟਾਂਪ ਡਿਊਟੀ ਵੀ, ਤੇ ਜਿਹੜੀਆਂ NOC ਕਰਕੇ ਦਿੱਕਤਾਂ ਆਉਂਦੀਆਂ ਖਤਮ ਕਰ ਦਿੱਤੀਆਂ ਨੇ।
ਹਾਂਜੀ।
ਹੁਣ ਸਿੱਧੀ ਰਜਿਸਟਰੀ ਕਰਵਾਉਣਗੇ। ਤਕਰੀਬਨ ਮੈਨੂੰ ਲੱਗਦਾ ਕਿ ਹਜ਼ਾਰਾਂ ਦੇ ਤਾਦਾਦ ਵਿੱਚ ਜਿਹੜੀਆਂ ਰਜਿਸਟਰੀਆਂ ਪੈਂਡਿੰਗ ਨੇ, ਉਹ ਉਹਨਾਂ ਦਾ ਕੁਝ ਆਉਣ ਵਾਲੇ ਦਿਨਾਂ ਵਿੱਚ ਕਿ- ਬਿਨਾਂ NOC ਤੋਂ ਕੀਤੀ ਜਾਣਗੀ। ਉਹ ਜਿਹੜੇ ਖਿਡਾਰੀ ਨੇ, ਕਿਤੇ ਨਾ ਕਿਤੇ ਜੇ ਵਿਦੇਸ਼ਾਂ ਵਿਦੇਸ਼ਾਂ ਵਿੱਚ ਜਾ ਕੇ ਖੇਡਦੇ ਨੇ ਤੇ ਪੰਜਾਬ ਦਾ ਤੇ ਇੰਡੀਆ ਦਾ ਨਾਂ ਰੋਸ਼ਨ ਕਰਦੇ ਨੇ, ਤੇ ਜੇ ਇਹ ਨਾਮ ਰੋਸ਼ਨ ਕਰਦੇ ਆ ਤਾਂ ਸਾਡਾ ਵੀ ਅਹ, ਫ- ਇਹ ਸਰਕਾਰਾਂ ਦਾ ਵੀ ਫਰਜ਼ ਬਣਦਾ ਕਿ ਜੋ ਕਿ ਪਿਛਲੀਆਂ ਸਰਕਾਰਾਂ ਨੇ ਇਹ ਚੀਜ਼ਾਂ ਨਹੀਂ ਕੀਤੀਆਂ, ਕਿ ਉਹਨਾਂ ਨੂੰ ਪ੍ਰਮੋਟ ਨਹੀਂ ਕੀਤਾ, ਕਿਉਂਕਿ ਜੇ ਖਿਡ- ਅਹ, ਕਿਤੇ ਨਾ ਕਿਤੇ ਕੋਈ ਖਿਡਾਰੀ ਬਣਨ ਦੇ ਵਿੱਚ ਕੋਈ ਖਿਡਾਰੀ ਬਣਦਾ ਸੀ ਤੇ ਉਹਨੂੰ ਦਿੱਕਤਾਂ ਆਉਂਦੀਆਂ ਸੀ, ਕਿਉਂਕਿ ਅੱਜ ਕੱਲ੍ਹ ਗੇਮਾਂ ਬਹੁਤ ਮਹਿੰਗੀਆਂ ਹੋ ਚੁੱਕੀਆਂ ਨੇ, ਬਿਨਾਂ ਸਰਕਾਰਾਂ ਦੀ ਸਹੂਲਤ ਤੋਂ ਕੋਈ ਅੱਗੇ ਨਹੀਂ ਵਧ ਸਕਦਾ। ਇਸ ਕਰਕੇ ਕਈ ਬੱਚੇ ਰਹਿੰਦੇ ਸੀ, ਸਰਕਾਰਾਂ ਉਹਨਾਂ ਦੀ ਹੈਲਪ ਵੀ ਕਰ ਰਹੀਆਂ ਨੇ ਤੇ ਹੁਣ ਜਿਹੜੇ ਸਪੋ ਖਿਡਾਰੀ ਜਿਹੜੇ ਨੇ, ਜਿਹੜੇ ਇੰਟਰਨੈਸ਼ਨਲ ਲੈਵਲ 'ਤੇ ਖੇਡ ਕੇ ਆਉਂਦੇ ਨੇ, ਉਹਨਾਂ ਨੂੰ ਨੌਕਰੀਆਂ ਵੀ ਦੇ ਰਹੇ ਨੇ। ਆ ਪਿੱਛੇ ਜੇ ਤੁਸੀਂ ਦੇਖਿਆ ਹੋਏਗਾ ਕਿ ਡੀ ਐਸ ਪੀ ਲੈਵਲ ਦੀਆਂ ਨੌਕਰੀ ਦਿੱਤੀਆਂ ਨੇ ਅਤੇ ਪੀ ਸੀ ਐਸ ਲੈਵਲ 'ਤੇ ਵੀ ਨੌਕਰੀਆਂ ਦਿੱਤੀਆਂ ਨੇ ਪੰਜਾਬ ਸਰਕਾਰ ਨੇ। ਇਹ ਬਹੁਤ ਵਧੀਆ ਆ ਕਿ ਇਹ ਸੋਚ ਆ ਕਿ ਖਿਡਾਰੀਆਂ ਨੂੰ ਅਸੀਂ ਪ੍ਰਮੋਟ ਕਰਨਾ, ਇਹਨਾਂ ਨੂੰ ਰੋਜ਼ਗਾਰ ਦੇਣਾ, ਕਿਉਂਕਿ ਕਿਤੇ ਨਾ ਕਿਤੇ ਪਿਛਲੇ ਸਰਕਾਰਾਂ ਦੇ ਵਿੱਚ ਕੁਛ ਖਿਡਾਰੀ ਇੱਦਾਂ ਸੀ ਕਿ ਇਹਨਾਂ ਨੇ ਬੜੇ ਨਾਮ ਰੋਸ਼ਨ ਕੀਤੇ ਸੀ, ਪਰ ਉਹਨਾਂ ਬਾਰੇ ਕਦੀ ਸੋਚਿਆ ਨਹੀਂ ਗਿਆ। ਇਹ ਸਰਕਾਰ ਲੋਕ ਪੱਖੀ ਫੈਸਲੇ ਲੈਂਦੀ ਹੈ, ਲੋਕਾਂ ਦੇ ਨਾਲ ਹੈ, ਲੋਕਾਂ ਦੀ ਸਰਕਾਰ ਹੈ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਆਉਣ ਵਾਲੀਆਂ ਲੋਕ ਸਭਾ ਚੋਣਾਂ ਚੋਣਾਂ ਦੇ ਵਾਸਤੇ ਤੁਸੀਂ ਆਮ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਦੇਖੋ ਜੀ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਤੇ ਸਰਦਾਰ ਭਗਵੰਤ ਮਾਨ ਜੀ ਦਾ ਇਹੋ ਹੀ ਕਹਿਣਾ ਕਿ ਪਹਿਲਾਂ ਕੰਮ ਕਰਾਂਗੇ ਲੋਕਾਂ ਦੇ, ਅਸੀਂ ਵੋਟਾਂ ਵਾਸਤੇ ਨਹੀਂ ਕੰਮ ਕਰ ਰਹੇ, ਅਸੀਂ ਲੋਕਾਂ ਦੇ ਕੰਮ ਤਾਂ ਕਰ ਰਹੇ ਆ ਕਿ ਜਿਹੜੀਆਂ ਸਰਕਾਰ ਵੱਲੋਂ ਉਹਨਾਂ ਨੂੰ ਸਹੂਲਤਾਂ ਦਿੱਤੀਆਂ ਜਾਣੀਆਂ ਨੇ। ਕਿਤੇ ਨਾ ਕਿਤੇ ਵੋਟਾਂ ਵਾਸਤੇ ਲੋਕ ਕੰਮ ਕਰਦੇ, ਜਦੋਂ ਵੋਟਾਂ ਆਉਂਦੀਆਂ ਸੀ ਉਦੋਂ ਹੀ ਇਹ ਆਪਣਾ ਸਹੂਲਤਾਂ ਦਿੱਤੀਆਂ ਜਾਂਦੀਆਂ ਸੀ। ਇਹ ਸਰਕਾਰ ਇਸ ਤਰ੍ਹਾਂ ਦੀ ਸਰਕਾਰ ਆ, ਜਦੋਂ ਤੋਂ ਇਹ ਸਰਕਾਰ ਬਣੀ ਆ ਦੋ ਹਜ਼ਾਰ ਬਾਈ ਤੋਂ, ਉਦੋਂ ਦੇ ਲੋਕਾਂ ਦੇ ਕੰਮ ਕਰ ਰਹੀ ਆ। ਤੇ ਸਾਡੇ ਅਰਵਿੰਦ ਕੇਜਰੀਵਾਲ ਜੀ ਵੀ ਇਹੋ ਹੀ ਕਹਿੰਦੇ ਆ ਕਿ ਅਸੀਂ ਨੈ ਅਗਲੀ ਵਾਰੀ ਜਦੋਂ ਵੀ ਤੁਹਾਡੇ ਕੋਲ ਵੋਟ ਮੰਗਣ ਆਵਾਂਗੇ, ਕੰਮ ਤੇ ਮੰਗਣ ਆਵਾਂਗੇ, ਜੇ ਕੰਮ ਕੀਤਾ ਤਾਂ ਵੋਟ ਪਾਇਓ, ਨਹੀਂ ਕੀਤਾ ਤਾਂ ਨਾ ਪਾਇਓ। ਇਹਦੇ ਕਰਕੇ ਅਸੀਂ ਅਸੀਂ ਕੰਮਾਂ ਦੇ ਆਧਾਰ 'ਤੇ ਦੋ ਹਜ਼ਾਰ ਚੌਵੀ ਦੇ ਵਿੱਚ ਗਰਾਊਂਡ 'ਤੇ ਉਤਰਾਂਗੇ ਤੇ ਆਸ ਕਰਦੇ ਹਾਂ ਕਿ ਵਧੀਆ ਰਿਜ਼ਲਟ ਕੱਢਾਂਗੇ ਤੇ ਆਮ ਆਦਮੀ ਪਾਰਟੀ ਦਾ ਝੰਡਾ ਬੁਲੰਦ ਕਰਾਂਗੇ।